ਇੱਕ ਬੰਨੇ ਅਮੀਰੀ ਸੀ, ਇੱਕ ਬੰਨੇ ਜਿੰਨੇ ਵੀ ਵੱਡੇ ਵੱਡੇ ਮਿਊਨਿਸਪਲ ਕੌਂਸਲ ਹਾਰੇ ਹੋਏ ਸਾਰੇ, ਉਹ ਸੀ ਪ੍ਰੈਸ਼ਰ ਪਾ ਰਹੇ ਸੀ। ਇੱਧਰ ਬੰਨੇ ਸਾਡੀ ਗਰੀਬ ਵੋਟਰ ਸਾਡੇ ਨਾਲ ਜੀ, ਜਿਹੜੇ ਬਿਨਾਂ ਕਿਸੇ ਲਾਲਚ ਭੇਦਭਾਵ ਦੇ ਕੰਮ ਕਰ ਰਹੇ ਸੀ। ਤੇ ਜਿੱਥੇ ਗੁਰੂ ਮਹਾਰਾਜ ਦੀ ਕਿਰਪਾ ਹੁੰਦੀ ਆ, ਉੱਥੇ ਰੱਬ ਆਪ ਆਣ ਕੇ ਖਲੋਂਦਾ ਵਾ। ਮੈਨੂੰ ਤੇ ਉਹ ਦੋ ਲਾਈਨਾਂ ਸ਼ਬਦ ਯਾਦ ਆਉਂਦੇ ਹਨ। ਜਿਸ ਕੇ ਸਿਰ ਊਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੇ। ਜਿਸ ਕੇ ਸਿਰ ਊਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੇ।
Punjab Viral Media ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਵਾਰਡ ਨੰਬਰ 10, ਜਿੱਥੋਂ ਇੱਕ ਆਜ਼ਾਦ ਉਮੀਦਵਾਰ ਐਡਵੋਕੇਟ ਮਨੋਜ ਅਗਨੀਹੋਤਰੀ ਨੇ ਜਿੱਤ ਦਰਜ ਕਰਾਈ। ਅੱਜ ਉਹਨਾਂ ਦੇ ਪਿਤਾ ਸ਼੍ਰੀ ਐਡਵੋਕੇਟ ਆਦੇਸ਼ ਅਗਨੀਹੋਤਰੀ ਜੀ ਸਾਡੇ ਨਾਲ ਜੁੜੇ ਨੇ। ਉਹਨਾਂ ਨੂੰ ਪੁੱਛਦੇ ਹਾਂ ਕਿ ਜਿਹੜੀ ਕੰਪੇਨ ਚੱਲੀ ਆ, ਇਸ ਵਿੱਚ ਕਿਸ ਤਰ੍ਹਾਂ ਦਾ ਉਹਨਾਂ ਨੂੰ ਫਾਇਦਾ ਮਿਲਿਆ, ਕਿਸ ਤਰ੍ਹਾਂ ਦਾ ਲੋਕਾਂ ਦਾ ਰਿਸਪੌਂਸ ਮਿਲਿਆ। ਵਕੀਲ ਸਾਹਿਬ, ਤੁਹਾਡਾ ਪਹਿਲੇ ਸਾਡੇ ਚੈਨਲ ਤੇ ਬਹੁਤ-ਬਹੁਤ ਸਵਾਗਤ। ਕਿਸ ਤਰ੍ਹਾਂ ਦਾ ਲੋਕਾਂ ਦਾ ਰਿਸਪੌਂਸ ਸੀ?
ਬਹੁਤ ਬਹੁਤ ਸਤਿ ਸ੍ਰੀ ਅਕਾਲ, ਨਮਸਕਾਰ। ਵਾਰਡ 10 ਦੇ ਵਿੱਚ ਆਜ਼ਾਦ ਉਮੀਦਵਾਰ ਮਨੋਜ ਮਾਈ ਸਨ। ਅਸੀਂ ਇਲੈਕਸ਼ਨ ਕੰਪੇਨ ਸ਼ੁਰੂ ਕੀਤੀ। ਮੇਰਾ ਕੋਈ ਖਾਸ ਮੂਡ ਨਹੀਂ ਸੀ, ਲੇਕਿਨ ਇਲੈਕਸ਼ਨ ਸ਼ੁਰੂ ਹੋਈ ਤੇ ਮੇਰੇ ਕਿਸੇ ਖਾਸ ਦੋਸਤ ਨੇ ਮੇਰੇ ਸਪੋਰਟਰ ਨੂੰ ਮੇਰੇ ਅਗੇਂਸਟ ਫੋਨ ਕੀਤਾ ਵੀ ਵੋਟ ਉਧਰ ਪਾਉਣੀ ਆ, ਤੇ ਮੇਰਾ ਕੋਈ ਮਾਈਂਡ ਨਾ ਹੋਣ ਕਰਕੇ, ਲੇਕਿਨ ਮੈਨੂੰ ਬੜਾ ਫੀਲ ਹੋਇਆ। ਔਰ ਕਹਿੰਦੇ ਆ ਵੀ ਜਦੋਂ ਗੁਰੂ ਗੋਬਿੰਦ ਸਿੰਘ ਜੀ ਯੁੱਧ ਤੇ ਜਾ ਰਹੇ ਸੀ, ਹਾਲੇ ਉਹਨਾਂ ਨੇ ਲੜਾਈ ਸ਼ੁਰੂ ਕਰਨੀ ਸੀ ਤੇ ਵਿਰੋਧੀ ਧਿਰ ਨੇ ਉਹਨਾਂ ਦੇ ਬਾਂਹ ਤੇ ਤੀਰ ਮਾਰਿਆ ਔਰ ਉਹਨਾਂ ਨੂੰ ਬੜਾ ਮਹਿਸੂਸ ਹੋਇਆ। ਗ੍ਰੰਥਾਂ 'ਚ ਲੇਖ ਹੁੰਦਾ ਵਾ ਕਿ ਜਬੇ ਬਾਣ ਲਾਗਿਓ ਤਬੇ ਰੋਸ ਜਾਗਿਓ। ਉਹ ਤੋਂ ਮੈਨੂੰ ਐਕਸਾਈਟਮੈਂਟ ਮਿਲੀ, ਜੋਸ਼ ਮਿਲਿਆ ਤੇ I started the movement.
ਜਿਵੇਂ ਕਿ ਇੱਥੇ ਆਮ ਆਦਮੀ ਪਾਰਟੀ ਸੱਤਾ ਧਿਰ ਸੀਗੀ ਤੇ ਬੀਜੇਪੀ ਦਾ ਇੱਥੇ ਬਹੁਤ ਚੰਗਾ ਹੋਲਡ ਰਿਹਾ ਵਾ, ਫਿਰ ਵੀ ਤੁਸੀਂ ਚੋਣ ਜਿੱਤੀ ਆ। ਕਿਵੇਂ ਦਾ ਤੁਹਾਨੂੰ ਵੋਟਰਾਂ ਵੱਲੋਂ ਕਿਵੇਂ ਦਾ ਰਿਹਾ ਰਿਸਪੌਂਸ?
ਕਾਫੀ ਸੈਂਟਰ ਵੱਲੋਂ ਔਰ ਸਟੇਟ ਦੀ ਜਿਹੜੀ ਹੈ ਸਰਕਾਰ ਵੱਲੋਂ ਪ੍ਰੈਸ਼ਰ ਬੜਾ ਪੈ ਰਿਹਾ ਸੀ। ਇਹਨਾਂ ਨੂੰ ਕਹਿ ਰਹੇ ਸੀ ਕਿ ਤੁਸੀਂ ਵੋਟ ਨਹੀਂ ਪਾਉਣੀ, ਸਾਡਾ ਤੁਰਨਾ, ਤੁਹਾਨੂੰ ਜੋ ਚਾਹੀਦਾ ਤੁਹਾਨੂੰ ਸਾਨੂੰ ਮਿਲੂਗਾ। ਲੇਕਿਨ ਪਬਲਿਕ ਸਾਡੇ ਨਾਲ ਸੀ। ਇੱਕ ਬੰਨੇ ਅਮੀਰੀ ਸੀ, ਇੱਕ ਬੰਨੇ ਜਿੰਨੇ ਵੀ ਵੱਡੇ ਵੱਡੇ ਮਿਊਨਿਸਪਲ ਕੌਂਸਲ ਹਾਰੇ ਹੋਏ ਸਾਰੇ, ਉਹ ਸੀ ਪ੍ਰੈਸ਼ਰ ਪਾ ਰਹੇ ਸੀ। ਇੱਧਰ ਬੰਨੇ ਸਾਡੀ ਗਰੀਬ ਵੋਟਰ ਸਾਡੇ ਨਾਲ ਜੀ, ਜਿਹੜੇ ਬਿਨਾਂ ਕਿਸੇ ਲਾਲਚ ਭੇਦਭਾਵ ਦੇ ਕੰਮ ਕਰ ਰਹੇ ਸੀ। ਤੇ ਜਿੱਥੇ ਗੁਰੂ ਮਹਾਰਾਜ ਦੀ ਕਿਰਪਾ ਹੁੰਦੀ ਆ, ਉੱਥੇ ਰੱਬ ਆਪ ਆਣ ਕੇ ਖਲੋਂਦਾ ਵਾ। ਮੈਨੂੰ ਤੇ ਉਹ ਦੋ ਲਾਈਨਾਂ ਸ਼ਬਦ ਯਾਦ ਆਉਂਦੇ ਹਨ। ਜਿਸ ਕੇ ਸਿਰ ਊਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੇ। ਜਿਸ ਕੇ ਸਿਰ ਊਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੇ।
ਮੌਜੂਦਾ ਸਰਕਾਰ ਹੋਣ ਕਰਕੇ ਵੀ ਲੋਕਾਂ ਦਾ ਕਿਵੇਂ ਦਾ ਰੁਝਾਨ ਰਿਹਾ, ਕਿਹੋ ਜਿਹਾ ਤੁਹਾਨੂੰ ਲੋਕਾਂ ਦਾ ਪਿਆਰ ਮਿਲਿਆ?
ਇਹ ਛੋਟੀ ਇਲੈਕਸ਼ਨ ਆ, ਇਹਦੇ ਵਿੱਚ ਕੋਈ ਖਾਸ ਪਾਰਟੀ ਦਾ ਰੋਲ ਨਹੀਂ ਹੁੰਦਾ।
ਕਿਉਂਕਿ ਮੈਂ ਤਕਰੀਬਨ 50 ਸਾਲ ਤੋਂ ਇੱਥੇ ਰਹਿ ਰਿਹਾ ਵਾਂ, ਰਾਜਨੀਤੀ 'ਚ ਹੈਗਾ ਵਾਂ। ਟੈਕਸ ਐਡਵੋਕੇਟ ਦੇ ਤੌਰ ਤੇ ਮੇਰੇ ਰਿਲੇਸ਼ਨ ਤਕਰੀਬਨ 5-6 ਹਜ਼ਾਰ ਅਸੈਸੀ ਮੇਰੇ ਨਾਲ, ਕਈ ਸਭਾ ਸੁਸਾਇਟੀਆਂ ਦੇ ਵਿੱਚ, ਕਈ ਸਭਾ ਦਾ ਮੈਂ ਪ੍ਰਧਾਨ, ਕਈ ਸਕੂਲਾਂ ਕਾਲਜਾਂ ਦਾ ਮੈਂ ਲੀਗਲ ਐਡਵਾਈਜ਼ਰ। ਉਹਦੇ ਹੋਣ ਤੇ ਜੋ ਰਿਲੇਸ਼ਨ ਜਿਹੜੇ ਬਣੇ ਸੀ, ਉਹ ਸਾਡੇ ਕੰਮ ਆਏ ਆ। ਮਨੋਜ ਨੇ from the last 7-8 years he was doing work in the ward. ਸਾਡੇ ਚਾਚਾ ਡਾਕਟਰ ਧਰਮਵੀਰ, ਇਸ ਤੋਂ ਪਹਿਲਾਂ ਮੇਰੇ ਬ੍ਰਦਰ ਐਡਵੋਕੇਟ ਅਗਨੀਹੋਤਰੀ, ਜਿਨ੍ਹਾਂ ਨੇ ਮਿਊਨਿਸਪਲ ਕੌਂਸਲ ਇਲੈਕਸ਼ਨਾਂ ਲੜੀਆਂ ਔਰ ਪ੍ਰਧਾਨ ਵੀ ਰਹੇ ਆ। ਉਹ ਸਾਰਾ ਯੋਗਦਾਨ ਜਿਹੜਾ ਵਾ ਭਰਾਵਾਂ ਨੇ ਦਿੱਤਾ। ਅਸੀਂ ਕਦੀ ਕਿਸੇ ਬੰਦੇ ਨੂੰ ਕਦੀ ਨਾ ਹੀ ਨਹੀਂ ਕੀਤੀ। ਜਿਹੜਾ ਕੋਈ ਬੰਦਾ ਆਇਆ, ਪ੍ਰਾਇਓਰਟੀ ਤੇ ਆਪਣੇ ਕੰਮ ਛੱਡ ਕੇ ਅਸੀਂ ਵਾਰਡ 'ਚ ਰਹਿ ਰਹੇ ਹਾਂ ਔਰ from day to night we are for the public. ਸਾਨੂੰ ਕੋਈ ਇਹ ਕੋਈ ਗੱਲ ਕੋਈ ਨਹੀਂ, ਸਾਨੂੰ ਕੋਈ ਪੈਸੇ ਦਾ ਲਾਲਚ ਹੋਵੇ ਜਾਂ ਕੋਈ ਕਿਸ ਤਰ੍ਹਾਂ ਦਾ ਹੋਵੇ, ਅਸੀਂ ਇੱਥੇ ਰਹੇ ਹਾਂ ਤੇ ਇੱਥੇ ਹੀ ਰਹਿਣਾ ਵਾ। ਤੇ ਅਸੀਂ ਕੰਮ ਕਰਾਇਆ, ਲੋਕਾਂ ਨੇ ਵੇਖਿਆ, ਜਿਹੜੇ ਪਹਿਲੋਂ ਬੰਦਾ ਵੋਟ ਪਾਉਣ ਲੱਗਿਆ ਵੇਖਦਾ ਵਾ ਕਿ ਕਿਹੜੇ ਕਿਹੜੇ ਬੰਦੇ ਖਲੋਤੇ ਆ, ਕਿਹੜੀ ਕਿਹੜੀ ਪਾਰਟੀਆਂ ਵਾ। ਉਹਨਾਂ ਸਾਨੂੰ ਸਿਲੈਕਟ ਕੀਤਾ ਕਿ ਇਹ ਤੇ ਇੱਥੇ ਕੰਮ ਕਰਦੇ ਆ, ਰਹਿ ਰਹੇ ਆ, ਸਾਡੇ ਕੰਮ ਇਹੋ ਹੀ ਹੋਣਾ ਵਾ, ਤੇ ਸਾਨੂੰ ਉਹ ਸਪੋਰਟ ਮਿਲੀ, ਕੋਆਪਰੇਸ਼ਨ ਮਿਲੀ ਆ।
ਜਿਵੇਂ ਕਿ 2022 ਦੀ ਇਲੈਕਸ਼ਨ ਧਰਮਵੀਰ ਅਗਨੀਹੋਤਰੀ ਜੀ ਦੇ ਹਾਰਨ ਤੋਂ ਬਾਅਦ ਫਿਰ ਵੀ ਲਗਾਤਾਰ ਮਨੋਜ ਅਗਨੀਹੋਤਰੀ ਨੇ ਕੰਮ ਕਰਨਾ ਸ਼ੁਰੂ ਕੀਤਾ। ਇੱਕ ਇਲੈਕਸ਼ਨ ਤੋਂ ਬਾਅਦ ਐਂ ਲੱਗਾ ਸੀ 2022 ਤੋਂ ਕਿ ਅਗਨੀਹੋਤਰੀ ਪਰਿਵਾਰ ਰਾਜਨੀਤੀ ਤੋਂ ਲਾਂਭੇ ਹੋ ਗਿਆ। ਇਸ ਜਿੱਤ ਤੋਂ ਬਾਅਦ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਭਾਵੇਂ ਉਹ ਇਲੈਕਸ਼ਨ ਰਹਿ ਗਈ, ਉਹ ਰਾਜਨੀਤਿਕ ਪਾਰਟੀ ਦੀ ਜਿੱਤ ਹਾਰ ਸੀ, ਉਹਦਾ ਕੋਈ ਮਤਲਬ ਨਹੀਂ, ਲੇਕਿਨ ਇੰਡੀਵਿਜੂਅਲ ਤੌਰ ਤੇ Manoj was doing work in the ward. ਉਹਨਾਂ ਨੇ ਪਿੱਛੇ ਨਹੀਂ ਅਸੀਂ ਹਟੇ। ਸਾਡੇ ਕੋਲ ਜਿਹੜਾ ਕੋਈ ਬੰਦਾ ਆਇਆ ਵਾ, ਅਸੀਂ ਨਾਲ ਜਾ ਕੇ ਛੋਟੇ ਮੋਟੇ ਕੰਮ, ਚਾਹੇ ਸੀਵਰੇਜ ਦਾ ਕੰਮ ਸੀ, ਚਾਹੇ ਪਾਣੀ ਦਾ ਕੰਮ ਸੀ, ਟਿਊਬ ਲਾਈਟ ਦਾ ਕੰਮ ਸੀ, ਕੋਈ ਥਾਣੇ ਦੇ ਛੋਟੇ ਮੋਟੇ ਕੰਮ, ਕੋਈ ਡੀਸੀ ਆਫਿਸ ਦਾ, ਕੋਈ ਐਸਡੀਐਮ ਆਫਿਸ ਦਾ, ਨਿੱਕੇ ਨਿੱਕੇ ਕੰਮ ਵਾਰਡ 'ਚ ਹੁੰਦੇ ਆ, ਉਹ ਅਸੀਂ ਨਾਲ ਜਾ ਕੇ, ਸਾਡਾ ਰੂਟੀਨ ਦਾ ਕੰਮ ਹੈ ਤਕਰੀਬਨ 30-40 ਸਾਲਾਂ ਤੋਂ, ਉਹ ਸਾਡੇ ਵਾਸਤੇ ਕੋਈ ਏਡੀ ਗੱਲ ਨਹੀਂ ਗੀ। ਜਿਹੜਾ ਬੰਦਾ ਇੱਥੇ ਪ੍ਰੈਜ਼ੈਂਟ ਹੈ ਨਹੀਂ, ਉਹਨੇ ਕੀ ਕੰਮ ਕਰਨਾ ਵਾ? ਲੋਕ ਇਹ ਵੇਂਹਦੇ ਸੀ ਕਿ ਵੀ ਇੱਥੇ ਜਿਹੜੇ ਕੁਛ ਬੰਦੇ ਜਿਹੜੇ ਸਪੋਰਟਰ ਆ, ਉਹ ਮੰਡੀ ਦੇ ਸੀ, ਇਹ ਜਾਂਦੇ ਸੀ, ਇਹਨਾਂ ਦੋ ਮੁੱਦੇ ਸੀ ਇਹਨਾਂ ਦੇ, ਇਹ ਕਹਿੰਦੇ ਵੀ ਸ਼ਰਾਬ ਪੀਣੀ ਚਾਹੀਦੀ ਆ ਤੇ ਕਿੰਨੀਆਂ ਵੋਟਾਂ ਦਾ ਤੁਹਾਨੂੰ ਪੈਸੇ ਦਈਏ। ਉਹ ਬਾਅਦ 'ਚ ਸਾਨੂੰ ਸਾਰੇ ਫੋਨ ਆ ਜਾਂਦੇ ਵੀ ਆਹ ਗੱਲ ਕਰ ਗਏ ਆ। ਉਹ ਕਹਿੰਦੇ ਜਾਓ ਮੰਡੀ ਜਾਓ, ਜਾ ਕੇ ਬੋਲੀ ਕਰਾਓ ਜਾ ਕੇ ਝੋਨੇ ਦੀ। ਜਿਹੜਾ ਇੱਥੇ ਬੈਠਾ ਵਾ, ਅਸੀਂ ਉਹਨਾਂ ਕੰਮ ਲੈਣਾ, ਅਸੀਂ ਕੀ ਕਰਨਾ? ਇਹ ਸ਼ਰਾਬ ਸ਼ਰੂਬ ਜਿਹੜੀ ਨਾ, ਇਹ ਨਾ ਇਹਨਾਂ ਵੋਟ ਪੈਂਦੀ ਜੇ ਤੇ ਨਾ ਪੈਸੇ ਨਾਲ ਵੋਟ ਪੈਂਦੀ ਜੇ। ਵੋਟ ਪੈਂਦੀ ਹੈ ਰਿਲੇਸ਼ਨ ਦੇ ਨਾਲ। ਜਿਹਨੇ ਕੋਆਪਰੇਸ਼ਨ ਕੀਤੀ ਹੋਵੇ, ਹੈਲਪ ਕੀਤੀ ਹੋਵੇ, ਕੋਈ ਮਦਦ ਕੀਤੀ ਹੋਵੇ, ਬੰਦਾ ਭੁੱਲਦਾ ਨਹੀਂਗਾ। ਲੋਕ ਜਿਹੜੇ ਯਾਦ ਰੱਖਦੇ ਗੱਲਾਂ ਨੂੰ ਕਿ ਇਹ 10 ਸਾਲ ਪਹਿਲੋਂ, 15 ਸਾਲ ਪਹਿਲੋਂ ਮੇਰੇ ਕੋਲ ਕਈ ਬੰਦੇ ਆਏ ਆ। ਮੇਰਾ ਰਿਲੇਸ਼ਨ ਜਿਹੜੇ ਆ, ਗੁਰੂ ਮਹਾਰਾਜ ਦੀ ਕਿਰਪਾ ਨਾਲ ਮੈਂ ਜਿੱਥੇ ਵੀ ਗਿਆ ਵਾਂ, ਉਹ ਉਹਨਾਂ ਨੇ ਕਿਹਾ ਵੀ ਤੁਹਾਡੇ ਕੋਲ ਪੈਨ ਕਾਰਡ ਬਣਾਇਆ ਸੀ, ਮੈਂ ਤੁਹਾਡੇ ਕੋਲ ਰਿਟਰਨਾਂ ਭਰਦਾ ਜੀ, ਮੈਂ ਤੁਹਾਨੂੰ ਜਾਣਦਾ ਜੀ। ਤੇ ਮੈਂ ਤਕਰੀਬਨ 25 ਸਾਲਾਂ ਤੋਂ ਐਂਟੀ ਪੋਲਿਊਸ਼ਨ ਆਰਗੇਨਾਈਜੇਸ਼ਨ ਦਾ ਪ੍ਰਧਾਨ, ਅਸੀਂ air pollution, noise pollution, water pollution ਦੇ ਕੰਮ ਕਰ ਰਹੇ ਹਾਂ। ਕਿੰਨੇ ਡਿਪਟੀ ਕਮਿਸ਼ਨਰ ਨੇ ਮੈਨੂੰ ਸਨਮਾਨਿਤ ਕੀਤਾ, ਕਿੰਨੀਆਂ ਸੰਸਥਾਵਾਂ ਨਾਲ ਰਲ ਕੇ ਅਸੀਂ ਕੰਮ ਕੀਤੇ, ਬਾਹਰਲੀ ਸੰਸਥਾਵਾਂ ਨੇ, ਬਾਹਰਲੀਆਂ ਫੋਰਨ ਦੀ ਕੰਟਰੀਆਂ ਦੇ ਵਿੱਚ ਸੰਸਥਾਵਾਂ ਨੇ ਮੈਨੂੰ ਆਨਰ ਕੀਤਾ। ਤੇ ਇਹ ਜਿਹੜੀ ਰਿਲੇਸ਼ਨ ਆ ਜਿਹੜੇ ਉਹੀ ਕੰਮ ਆਉਂਦੇ ਆ ਬਸ।
ਨਗਰ ਕੌਂਸਲ ਤੋਂ ਲਗਾਤਾਰ ਧਰਮਵੀਰ ਅਗਨੀਹੋਤਰੀ ਜੀ ਇਲੈਕਸ਼ਨ ਹਾਰਨ ਤੋਂ ਬਾਅਦ ਕਿਸ਼ੋਰੀ ਲਾਲ ਅਗਨੀਹੋਤਰੀ ਜੀ ਦੇ ਆਉਣ ਤੋਂ ਬਾਅਦ ਅੱਜ ਫਿਰ ਤੁਹਾਡਾ ਪਰਿਵਾਰ ਨਗਰ ਕੌਂਸਲ ਦੇ ਵਿੱਚ ਬੈਠਣ ਜਾ ਰਿਹਾ। ਇਹ ਕੀ ਮੰਨਦੇ ਆ ਕਿ ਉਹਨਾਂ ਦੇ ਜਿਹੜੇ ਆਦਰਸ਼ ਹੀ ਉਸੇ ਤਰੀਕੇ ਨਾਲ ਕੰਮ ਹੋਣਗੇ ਸਾਰਾ, ਜਿਸ ਤਰ੍ਹਾਂ ਦਾ ਉਹਨਾਂ ਦਾ ਆਸ਼ੀਰਵਾਦ ਸੀ?
ਬਿਲਕੁਲ ਇਸ ਤਰ੍ਹਾਂ ਹੀ ਹੋਣਗੇ ਜੀ। ਮੇਰੇ ਬ੍ਰਦਰ ਦੀ ਟੈਨਿਓਰ ਦੇ ਵਿੱਚ ਕਈ EMPLOYEES ਉਹਨਾਂ ਨੇ ਰੱਖੇ, ਅੱਜ ਵੀ ਮਿਲਦੇ, ਯਾਦ ਕਰਦੇ ਉਹਨਾਂ ਨੂੰ ਕਿ ਉਹ ਬਹੁਤ ਇਨੋਸੈਂਟ ਹੈ, ਬਹੁਤ ਬਹੁਤ ਹੀ ਸਿੰਪਲ ਬੰਦੇ ਸੀ ਤੇ ਉਹਨਾਂ ਨੂੰ ਅੱਜ ਯਾਦ ਕਰਕੇ ਤੇ ਉਹੀ ਜਿਹੜੀ ਟੈਨਿਓਰ ਜਿਹੜੀ ਉਹੀ ਚੱਲਦੀ ਰਹੂਗੀ, ਉਹੀ ਲੀਹ ਚੱਲਾਂਗੇ ਅਸੀਂ।
ਮਨੋਜ ਅਗਨੀਹੋਤਰੀ ਦੇ ਜਿਹੜੇ ਵਾਰਡ ਦੇ ਕੰਮ ਵਾ, ਉਹ ਕੀ ਕੀ ਕੰਮ, ਕੀ ਤੁਸੀਂ ਨਾਲ ਲੱਗ ਕੇ ਕਿਹੜੇ ਕਿਹੜੇ ਕੰਮ ਪਹਿਲ ਦੇ ਆਧਾਰ ਤੇ ਕਰਵਾਉਣਾ ਚਾਹੋਗੇ ਵਾਰਡ ਵਾਸੀਆਂ ਦੀ ਇਹ ਗੱਲ ਵਾ?
ਇਹ ਦੋ ਤਿੰਨ ਪੁਆਇੰਟ ਡਿਸਕਸ ਹੋਏ ਆ, ਉਹ ਡੰਪ ਬਾਰੇ ਜਾਂ ਕੁਝ ਵੀ ਆ ਵਾ। ਇਹਦੇ ਨਾਲ ਕਿਸੇ ਵੀ ਤਰ੍ਹਾਂ ਦੀ ਵਾਰਡ ਦੀ ਕੋਈ ਵੀ ਗੱਲਬਾਤ ਹੈਗੀ ਹੈ, ਕਮੇਟੀ ਬਣਾਈ ਜਾਊਗੀ ਵੈਰੀ ਸੂਨ। ਵਾਰਡ ਦੀ ਕਮੇਟੀ ਬਣਾ ਕੇ ਜਿਹੜੀ ਵੀ ਕੋਈ ਪ੍ਰੋਬਲਮ, ਕੋਈ ਡਿਫੀਕਲਟੀ, ਕੋਈ ਮੁਸ਼ਕਲਾਂ ਹੋਣਗੀਆਂ, ਉਹ ਸਾਰੀਆਂ ਉਹ ਕੰਮ ਹੋਣਗੇ ਇਹਦੇ।
ਬਹੁਤ ਬਹੁਤ ਧੰਨਵਾਦ। ਇਹ ਸਨ ਐਡਵੋਕੇਟ ਆਦੇਸ਼ ਅਗਨੀਹੋਤਰੀ, ਜਿਨ੍ਹਾਂ ਦੇ ਸੁਪੁੱਤਰ ਐਡਵੋਕੇਟ ਮਨੋਜ ਅਗਨੀਹੋਤਰੀ ਨੇ ਵਾਰਡ ਨੰਬਰ 10 ਤੋਂ ਆਜ਼ਾਦ ਤੌਰ ਤੇ ਚੋਣ ਜਿੱਤੀ ਆ। ਅਸੀਂ ਇਹਨਾਂ ਨੂੰ ਵਧਾਈ ਦੇਣਾ ਚਾਹੁੰਦੇ ਹਾਂ ਤੇ ਸਾਡਾ ਚੈਨਲ ਦੇਖਦੇ ਰਹੋ। ਮੈਂ ਅਭਿਸ਼ੇਕ ਜੋਸ਼ੀ, ਮਹਿਕ ਬੱਬਰਾ ਦੇ ਨਾਲ। ਧੰਨਵਾਦ।